ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news। ਗੱਲਬਾਤ ਕਰਾਂਗੇ ਅੱਜ ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਨੇ ਸੰਜੀਵ ਗਰਗ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਜਿਹੜਾ ਹਰ ਇੱਕ ਦੇ ਮਨ ਦੇ ਵਿੱਚ ਅਫਸੋਸ ਦੀ ਘੜੀ ਜਿਹੜੀ ਦਿਖਦੀ ਨਜ਼ਰ ਆਉਂਦੀ ਹੈ। ਜੇ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ ਪੈਂਦਾ ਜਿਹੜਾ ਕਸਬਾ ਹੈ ਪਹਿਲਗਾਮ ਦੇ ਵਿੱਚ ਜਿਹੜੇ ਟੂਰਿਸਟ ਲੋਕ ਨੇ ਉਹਨਾਂ ਨੂੰ ਜਿਹੜਾ ਆਤੰਕੀ ਹਮਲੇ ਦੇ ਵਿੱਚ ਮਾਰਿਆ ਗਿਆ ਹੈ। ਲਗਭਗ ਉਹਨਾਂ ਦੇ ਜਿਹੜੇ ਪਰਿਵਾਰ ਨੇ ਇਸ ਟਾਈਮ ਦੁੱਖ ਦੀ ਘੜੀ ਦੇ ਵਿੱਚ ਨੇ ਤੇ ਅੱਜ ਗੱਲਬਾਤ ਕਰਾਂਗੇ ਇਸ ਮੁੱਦਿਆਂ ਦੇ ਉੱਤੇ ਲਗਾਤਾਰ। ਦੂਜਾ ਜਿਹੜਾ ਮਸਲਾ ਇਹ ਹੈ, ਸਮਾਣਾ ਦੇ ਵਿੱਚ ਜਿਹੜੇ ਵਪਾਰੀ ਵਰਗ ਦੇ ਲੋਕ ਨੇ ਉਹ ਸੜਕਾਂ ਦੇ ਉੱਤੇ ਉਤਰਦੇ ਨੇ, ਚਾਹੇ ਪਿਛਲੇ ਦਿਨਾਂ ਦੇ ਵਿੱਚ ਚੌਂਕੀ ਦੇ ਬਾਹਰ ਬੈਠੇ ਸੀ, ਚਾਹੇ ਕੱਲ੍ਹ ਮੇਨ ਰੋਡ ਦੇ ਉੱਤੇ ਉਹਨਾਂ ਨੇ ਦਰੀਆਂ ਵਿਛਾਈਆਂ ਨੇ। ਲਗਾਤਾਰ ਉਹਨਾਂ ਵੱਲੋਂ ਜਿਹੜਾ ਪੁਲਿਸ ਦੇ ਉੱਪਰ ਅੱਜ ਜਿਹੜੀ ਹੈ ਗੱਲਬਾਤ ਕੀਤੀ ਜਾਣੀ ਹੈ, ਕਿਉਂ ਇਹ ਜਿਹੜਾ ਅਸਲ ਦੇ ਵਿੱਚ ਸਮਾਣਾ ਦੇ ਵਿੱਚ ਇੰਨੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਗਰਗ ਸਾਹਿਬ, ਕੀ ਕਹੋਗੇ, ਸਮਾਣੇ ਦੇ ਵਿੱਚ ਤੁਸੀਂ ਹਰ ਟਾਈਮ ਰਹਿੰਦੇ ਹੋ ਔਰ ਸਮਾਣਾ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਨੇ ਲਗਾਤਾਰ ਖਫਾ ਹੁੰਦੇ ਦਿਖਾਈ ਦਿੰਦੇ ਨੇ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਧਨੀ ਰਾਮ ਬਾਜ਼ਾਰ ਦੇ ਵਿੱਚ ਵੀ ਕਾਫੀ ਰੌਲਾ ਦੇਖਣ ਨੂੰ ਮਿਲਿਆ, ਉਦੋਂ ਚੌਂਕੀ ਦੇ ਬਾਹਰ ਦਰੀਆਂ ਵਿਛਾ ਕੇ ਬੈਠੇ ਸੀ ਤੇ ਕੱਲ੍ਹ ਵੀ ਸਮਾਣਾ ਦੇ ਕੁਝ ਜਿਹੜੀ ਦੁਕਾਨਦਾਰ ਹੈ, ਐਗਰੋਟੈਕ ਦੱਸੀ ਜਾ ਰਹੀ ਹੈ, ਉਹਦੇ ਦੁਕਾਨ ਦੇ ਬਾਹਰ ਵੀ ਕਹਿੰਦੇ ਸਮਾਨ ਵਾਪਸ ਕਰਨ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਤੇ ਉਹ ਬੰਦਿਆਂ ਦੇ ਵੱਲੋਂ ਮਾਰੂ ਹਥਿਆਰ ਤੱਕ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਦੁਕਾਨਦਾਰ ਕੱਲ੍ਹ ਤੋਂ ਇੱਕ ਵਾਰ ਫਿਰ ਜਿਹੜੇ ਸੜਕਾਂ ਦੇ ਉੱਤੇ ਉਤਰੇ ਸੀ, ਕੀ ਕਹੋਗੇ?
ਇਹ ਵੀ ਬੜੀ ਮੰਦਭਾਗੀ ਘਟਨਾ ਹੈ ਜੀ। ਜਿਹੜਾ ਵਪਾਰੀ ਵਰਗ ਹੈ, ਸਾਰਾ ਅਸੀਂ ਟੈਕਸ ਹੈ, ਜਿਹੜਾ ਵਪਾਰੀ ਵਰਗ ਹੈ, ਟੈਕਸ ਸਰਕਾਰ ਨੂੰ ਪੇ ਕਰਦਾ ਹੈ, ਪਰ ਵਪਾਰੀ ਵਰਗ ਨਾਲ ਹਮੇਸ਼ਾ ਧੱਕਾ ਹੁੰਦਾ ਹੈ। ਸਰਕਾਰ ਹਮੇਸ਼ਾ ਵਪਾਰੀ ਵਰਗ ਨਾਲ ਧੱਕਾ ਕਰਦੀ ਹੈ। ਸਰਕਾਰ ਤਾਂ ਪਹਿਲਾਂ ਕਰਦੀ ਹੀ ਕਰਦੀ ਸੀਗੀ, ਹੁਣ ਕੁਝ ਜਿਹੜੇ ਲੋਕ ਨੇ, ਇਹ ਜਿਹੇ ਸ਼ਰਾਰਤੀ ਅਨਸਰ ਨੇ, ਇਹ ਵੀ ਸਾਡੇ ਨਾਲ ਧੱਕਾ ਕਰਨ ਲੱਗ ਗਏ। ਵਪਾਰੀ ਵਰਗ ਟੈਕਸ ਵੀ ਦਿੰਦਾ, ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਉਹ ਸਵੇਰੇ ਆਊਗਾ, ਸ਼ਾਮ ਨੂੰ ਉਹਨੇ ਘਰ ਵਾਪਸ ਜਾਣਾ ਜਾਂ ਨਹੀਂ ਜਾਣਾ। ਲੱਖਾਂ ਰੁਪਏ ਲਗਾ ਕੇ ਉਹ ਦੁਕਾਨਦਾਰੀ ਕਰਦਾ ਹੈ ਤੇ ਕੁਝ ਇਹੋ ਜਿਹੇ ਲੋਕ ਆ ਜਾਂਦੇ ਨੇ, ਸਮਾਨ ਲੈ ਜਾਂਦੇ ਨੇ, ਲਿਜਾ ਕੇ ਹੁਰ ਹਰ ਕਰ ਦਿੰਦੇ ਨੇ ਤੇ ਕਹਿ ਦਿੰਦੇ ਸਾਡਾ ਸਮਾਨ ਵਾਪਸ ਕਰਾਓ। 6-6 ਮਹੀਨੇ ਬਾਅਦ ਕੌਣ ਸਮਾਨ ਵਾਪਸ ਕਰੂਗਾ? ਜੇ ਅਸੀਂ ਇਸ ਤਰ੍ਹਾਂ ਹੀ ਸਮਾਨ ਵਾਪਸ ਕਰਦੇ ਰਹਿ ਗਏ ਤਾਂ ਅਸੀਂ ਕਿੱਥੋਂ ਪੇਟ ਪਾਲਾਂਗੇ ਆਪਣੇ ਬੱਚਿਆਂ ਦਾ? ਸਾਡੇ ਵੀ ਬੱਚੇ ਨੇ, ਸਾਡੇ ਵੀ ਰੁਜ਼ਗਾਰ ਹੈ। ਕੋਈ ਕਹਿੰਦਾ ਸਾਡੀ ਖੇਤੀਬਾੜੀ ਹੈ, ਅਸੀਂ ਸਾਰੇ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ, ਹਰੇਕ ਦਾ ਆਪਣਾ ਰੁਜ਼ਗਾਰ ਹੈ। ਬਟ ਜਦੋਂ ਅਸੀਂ ਲੱਖਾਂ ਰੁਪਇਆ ਲਗਾ ਕੇ ਆਪਣੇ ਬਿਜ਼ਨਸ ਦੇ ਉੱਤੇ ਬੈਠੇ ਹਾਂ, 10 ਬਾਈ 10 ਦੀ ਦੁਕਾਨ ਤੇ ਬੈਠੇ ਜਾਂ 20 ਬਾਈ ਦੁਕਾਨ ਤੇ ਬੈਠੇ ਹਾਂ, ਅਸੀਂ ਟੈਕਸ ਵੀ ਪੇ ਕਰਦੇ ਹਾਂ, ਇਨਕਮ ਟੈਕਸ ਵੀ ਪੇ ਕਰਦੇ ਹਾਂ, ਸੇਲ ਟੈਕਸ ਵੀ ਪੇ ਕਰਦੇ ਹਾਂ। ਵਪਾਰੀ ਵਰਗ ਤੋਂ ਹੀ ਜਿਹੜਾ ਹਿੰਦੁਸਤਾਨ ਹੈ ਜਾਂ ਪੰਜਾਬ ਦੀ ਸਰਕਾਰ ਚੱਲਦੀ ਹੈ। ਟੈਕਸ ਦੇ ਉੱਤੇ ਹੀ, ਅਸੀਂ ਟੈਕਸ ਪੇਡ ਦੇ ਉੱਤੇ ਹੀ ਸਰਕਾਰਾਂ ਚੱਲਦੀਆਂ ਨੇ। ਟੈਕਸ ਪੇਡ ਕਰਨ ਤੋਂ ਬਾਅਦ ਵੀ ਜੇ ਜਿਹੜਾ ਵਪਾਰੀ ਵਰਗ ਹੈ ਸੁਰੱਖਿਅਤ ਨਹੀਂ ਹੈ, ਤਾਂ ਉਹ ਕਦੋਂ ਸੁਰੱਖਿਅਤ ਹੋਏਗਾ? ਇਹ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ। ਕੱਲ੍ਹ ਵੀ ਇਹ ਜਿਹੜੀ ਘਟਨਾ ਹੋਈ ਹੈ, ਬੜੀ ਦੁਰਭਾਗੇ ਘਟਨਾ ਹੋਈ ਹੈ। ਸਾਡਾ ਸਾਰਾ ਵਪਾਰੀ ਵਰਗ ਇਕਮੁੱਠ ਹੋਇਆ ਹੈ। ਮੈਂ ਸਾਰਿਆਂ ਨੂੰ ਐਪਰੀਸ਼ੀਏਟ ਕਰਦਾ ਇਸ ਗੱਲ ਦੇ ਪਿੱਛੇ ਵੀ ਵਪਾਰੀ ਵਰਗ ਇਕੱਠਾ ਹੋਣ ਲੱਗ ਪਿਆ।
ਤੇ ਵਪਾਰੀ ਵਰਗ ਨੂੰ ਇਕੱਠਾ ਹੋਣਾ ਪਊਗਾ, ਨਹੀਂ ਤਾਂ ਇਹ ਜਿਹੜੇ ਕੁਝ ਲੋਕ ਨੇ, ਇਹਨਾਂ ਨੇ ਸਾਨੂੰ ਵਪਾਰੀ ਵਰਗ ਨੂੰ ਖਤਮ ਕਰ ਦੇਣਾ ਹੈ।
ਲੱਗਦਾ ਨਹੀਂ ਜੀ ਵਪਾਰੀਆਂ ਨੂੰ ਇੱਕਦਮ ਹੁਣ ਜਿਹੜਾ ਸ਼ਹਿਰ ਦੇ ਵਿੱਚ ਇਕੱਠੇ ਹੋਣ ਦੀ ਲੋੜ ਪੈਣੀ, ਕਿਉਂਕਿ ਕੁਝ ਦੁਕਾਨਦਾਰ ਇਹੋ ਜਿਹੇ ਵੀ ਨੇ ਵੀ ਜਿਹੜੇ ਵਪਾਰ ਮੰਡਲ ਤੋਂ ਬਾਹਰ ਨੇ?
ਨਹੀਂ, ਬਿਲਕੁਲ ਇਕੱਠੇ ਹੋਣਾ ਚਾਹੀਦਾ ਹੈ। ਜਿਹੜਾ ਵਪਾਰ ਮੰਡਲ ਤੋਂ ਬਾਹਰ ਹੈ ਦੁਕਾਨਦਾਰ, ਉਹਨੂੰ ਸੋਚਣਾ ਚ ਪਊਗਾ, ਸੋਚਣ ਨੂੰ ਮਜਬੂਰ ਹੋਣਾ ਪਊਗਾ ਕਿ ਜੇ ਅੱਜ ਵੀ ਨਹੀਂ ਉਹ ਇਕੱਠਾ ਹੋਏਗਾ ਤਾਂ ਉਹਨੂੰ ਦੂਸਰੇ ਜਿਹੜੇ ਸ਼ਰਾਰਤੀ ਅਨਸਰ ਨੇ, ਕੱਲ੍ਹ ਨੂੰ ਉਹਨਾਂ ਦੇ ਉੱਤੇ ਵੀ ਇਹ ਗੱਲ ਆ ਸਕਦੀ ਹੈ। ਜਦੋਂ ਉਹਨਾਂ ਦੇ ਉੱਤੇ ਆਏਗੀ, ਫਿਰ ਉਹ ਕੀ ਕਰਨਗੇ? ਕੱਲ੍ਹ ਨੂੰ ਉਹਨਾਂ ਨਾਲ ਵੀ ਕੋਈ ਇਹੋ ਜਿਹੀ ਮਾੜੀ ਚੰਗੀ ਘਟਨਾ ਵਾਪਰਦੀ ਹੈ ਤਾਂ ਉਹ ਕੀ ਕਰਨਗੇ? ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਵਿੱਕੀ ਸਵੀਟਸ ਦੇ ਉੱਤੇ ਵੀ ਇਹੋ ਜਿਹਾ ਇੱਕ ਅਟੈਕ ਹੋਇਆ ਸੀਗਾ। ਫਿਰ ਧਨੀ ਰਾਮ ਬਾਜ਼ਾਰ ਦੇ ਵਿੱਚ ਖਾਦ ਦੀ ਦੁਕਾਨ ਦੇ ਉੱਤੇ ਵੀ ਇੱਕ ਅਟੈਕ ਹੋਇਆ। ਕੱਲ੍ਹ ਫਿਰ ਧੀਮਾਨ ਐਗਰੀਕਲਚਰ, ਧੀਮਾਨ ਜਿਹੜੇ ਨੇ ਐਗਰੋਟੈਕ ਨੇ, ਉਹਨਾਂ ਦੇ ਉੱਤੇ ਵੀ ਇਹ ਅਟੈਕ ਹੋਇਆ।
ਐਗਰੋਟੈਕ।
ਠੀਕ ਹੈ, ਇਹ ਇੱਕ ਕੁਝ ਲੋਕ ਨੇ ਜਿਹੜੇ ਥੋੜ੍ਹੀ ਜਿਹੀ ਗੱਲ ਨੂੰ ਲੈ ਕੇ, ਅੱਜ ਮੈਂ ਵੀਡੀਓ ਦੇਖ ਰਿਹਾ ਸੀ, ਉਹ ਡਾਂਗਾਂ ਲੈ ਕੇ ਖੜ੍ਹੇ ਨੇ, ਬਟ ਸਰਕਾਰ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ, ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ? ਸ਼ਰੇਆਮ ਉਹਨਾਂ ਨੇ ਡਾਂਗਾਂ ਲਿੱਤੀਆਂ ਹੋਈਆਂ ਨੇ, ਸੜਕ ਦੇ ਉੱਤੇ ਖੜ੍ਹੇ ਨੇ ਤੇ ਵੀਡੀਓ ਵਾਇਰਲ ਹੋ ਰਹੀ ਹੈ। ਕੀ ਇਹ ਹਜੇ ਤੱਕ ਉਹਨਾਂ ਦੇ ਉੱਤੇ, ਉਹਨਾਂ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ ਹਜੇ ਤੱਕ? ਇਹ ਸਰਕਾਰ ਦੀ ਨਾਕਾਮੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ, ਜਿਹੜਾ ਹਲੇ ਤੱਕ ਉਹਨਾਂ ਨੇ ਉਸ ਨੂੰ ਅਰੈਸਟ ਨਹੀਂ ਕੀਤਾ।
ਗਰਗ ਸਾਹਿਬ, ਕੀ ਕਹੋਗੇ, ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਪੈਂਦਾ ਕਸਬਾ ਹੈ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ, ਸੁਣਨ ਦੇ ਵਿੱਚ ਆਇਆ ਵੀ ਕਾਫੀਆਂ ਦੀ ਜਿਹੜੀ ਮੌਤ ਵੀ ਹੋ ਚੁੱਕੀ ਹੈ, ਪਰਿਵਾਰ ਜਿਹੜਾ ਇਸ ਟਾਈਮ ਦੁੱਖਾਂ ਦੀ ਘੜੀ ਦੇ ਵਿੱਚ ਹੈ। ਕੀ ਕਹੋਗੇ, ਲਗਾਤਾਰ ਜਿਹੜੇ ਨੇ ਸਥਿਤੀ ਜਿਹੜੀ ਹੈ ਖਰਾਬ ਹੀ ਹੁੰਦੀ ਦਿਖਾਈ ਦੇ ਰਹੀ ਹੈ ਇਸ ਟਾਈਮ?
ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਨੇ ਅਟੈਕ ਕੀਤਾ ਹੈ ਤੇ ਉਹ ਵੀ ਅਟੈਕ ਇੱਕ ਖਾਸ ਕਮਿਊਨਿਟੀ ਨੂੰ, ਹਿੰਦੂ ਕਮਿਊਨਿਟੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਨੇਮ, ਐਡਰੈਸ, ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕੀਤਾ ਗਿਆ। ਬੜਾ ਦੁੱਖ ਹੁੰਦਾ ਹੈ ਜਦੋਂ ਇਹੀ ਜਿਹੀ ਘਟਨਾ ਸਾਡੇ ਹਿੰਦੁਸਤਾਨ ਦੇ ਵਿੱਚ ਹੁੰਦੀ ਹੈ ਤੇ ਉਹ ਖਾਸ ਕਮਿਊਨਿਟੀ ਦੇ ਲੋਕ ਹੀ ਕਰਦੇ ਨੇ। ਇਹ ਜਿੱਥੇ ਵੀ ਆਪਾਂ ਇਹ ਕਹਿ ਲਈਏ ਵੀ ਅੱਤਵਾਦ ਦਾ ਹਮਲਾ ਹੁੰਦਾ, ਉੱਥੇ ਖਾਸ ਕਮਿਊਨਿਟੀ ਦੇ ਲੋਕ ਇੱਕ ਹਿੰਦੂ ਤਬਕੇ ਨੂੰ ਹੀ ਨਿਸ਼ਾਨਾ ਬਣਾਉਂਦੇ ਨੇ, ਚਾਹੇ ਉਹ ਬੰਗਾਲ ਹੈ, ਚਾਹੇ ਉਹ ਪਹਿਲਗਾਮ ਜੰਮੂ ਕਸ਼ਮੀਰ ਹੈ। ਇਹਨਾਂ ਦੇ ਵਿੱਚ ਸਿਰਫ ਤੇ ਸਿਰਫ ਹਿੰਦੂ ਤਬਕੇ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ, ਕਿਉਂਕਿ ਹਿੰਦੂ ਤਬਕਾ ਹੈ ਜਿਹੜਾ, ਹਿੰਦੂ ਲੋਕ ਨੇ, ਉਹ ਸ਼ਾਂਤੀ ਪਸੰਦ ਲੋਕ ਨੇ। ਉਹ ਕਦੇ ਵੀ ਤੁਸੀਂ ਕਦੇ ਵੀ ਅੱਜ ਤੱਕ ਹਿਸਟਰੀ ਦੇ ਵਿੱਚ ਇਹ ਨਹੀਂ ਦੇਖਿਆ ਹੋਣਾ ਵੀ ਹਿੰਦੂਆਂ ਨੇ ਕਿਤੇ ਕਿਸੇ ਅਲੱਗ ਕਮਿਊਨਿਟੀ ਦੇ ਉੱਤੇ ਅਟੈਕ ਕੀਤਾ ਹੋਵੇ, ਪਰ ਜਿੰਨੀਆਂ ਵੀ ਕਮਿਊਨਿਟੀਜ਼ ਆਈਆਂ ਨੇ, ਸਾਰਿਆਂ ਨੇ ਹਿੰਦੂਆਂ ਦੇ ਉੱਤੇ ਹੀ ਅਟੈਕ ਕੀਤਾ। ਬੜਾ ਦੁੱਖ ਹੁੰਦਾ ਇਹਨਾਂ ਗੱਲਾਂ ਨੂੰ ਦੇਖਦੇ ਹੋਏ। ਤੇ ਜਿਹੜੀ ਜੰਮੂ ਕਸ਼ਮੀਰ ਦੀ ਸਰਕਾਰ ਹੈ, ਉਹ ਸਿਰਫ ਮੂਕ ਦਰਸ਼ਕ ਬਣ ਕੇ ਬੈਠੀ ਹੈ ਹਾਲੇ ਤੱਕ। ਉਹਨਾਂ ਨੇ ਕੋਈ ਜ਼ਿਆਦਾ ਭੱਜ ਦੌੜ ਜਾਂ ਕੋਈ ਜ਼ਿਆਦਾ ਉਹਨਾਂ ਨੇ ਉਹ ਨਹੀਂ ਕੀਤੇ, ਐਕਸ਼ਨਸ ਨਹੀਂ ਲਏ। ਜਿਹੜਾ ਵੀ ਐਕਸ਼ਨਸ ਲਏ ਆ, ਉਹ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ, ਮੋਦੀ ਸਰਕਾਰ ਐਕਸ਼ਨ ਲੈ ਰਹੀ ਹੈ। ਤੇ ਅੱਜ ਹੁਣ ਪਤਾ ਲੱਗਿਆ ਵੀ ਉਹਨਾਂ ਦੇ ਵਿੱਚੋਂ ਤਿੰਨ ਅੱਤਵਾਦੀ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੇ 72 ਹੂਰਾਂ ਕੋਲੇ ਅਸੀਂ, ਸਾਡੇ ਨੌਜਵਾਨ ਜਿਹੜੇ ਫੌਜੀ ਜਵਾਨ ਨੇ, ਉਹਨਾਂ ਨੇ ਭੇਜਤਾ।
ਲੱਗਦਾ ਨਹੀਂ ਗਰਗ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਹੀ ਕਿਹਾ ਜਾ ਰਿਹਾ ਵੀ ਤੁਸੀਂ ਹਿੰਦੂ ਹੋ ਤਾਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਮਾਰਿਆ ਜਾ ਰਿਹਾ ਸੀ?
ਬਿਲਕੁਲ ਜੀ, ਬਿਲਕੁਲ। ਇਹੀ ਤਾਂ ਸਾਡੇ ਤਰਾਸਦੀ ਹੈ ਸਾਡੇ ਹਿੰਦੁਸਤਾਨ ਦੇ ਵਿੱਚ। ਅਸੀਂ ਹਿੰਦੁਸਤਾਨੀ ਹੋ ਕੇ ਇੱਕ ਅਸੀਂ ਆਪ ਸਾਡੇ ਉੱਤੇ ਅਟੈਕ ਹੋ ਰਹੇ ਨੇ। ਜਦੋਂ ਕਿ ਤੁਸੀਂ ਇਹ ਦੇਖੋ, ਜਿੰਨੇ ਵੀ ਮੁਹੰਮਦਨ ਕੰਟਰੀਜ਼ ਨੇ, ਜਿੰਨੀਆਂ ਵੀ ਅਲੱਗ ਕੰਟਰੀਜ਼ ਨੇ, ਉੱਥੇ ਕਿੰਨਾ ਉੱਥੇ ਅੱਤਵਾਦ ਹੈ, ਕਿੰਨਾ ਉਹ ਹੈ, ਬਟ ਸਿਰਫ ਤੇ ਸਿਰਫ ਹਿੰਦੂਆਂ ਨੂੰ, ਇੱਕ ਹਿੰਦੂਆਂ ਦਾ ਕੰਟਰੀ ਹੈ, ਉੱਥੇ ਹਿੰਦੂਆਂ ਨੂੰ ਹੀ ਮਾਰਿਆ ਜਾ ਰਿਹਾ ਹੈ। ਬੜਾ ਅਫਸੋਸ ਹੁੰਦਾ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ। ਹਿੰਦੂ ਸਮਾਜ ਨੂੰ, ਹਿੰਦੂ ਲੋਕਾਂ ਨੂੰ ਇਹਦੇ ਅਗੇਂਸਟ ਇਕਮੁੱਠ ਹੋਣਾ ਪਏਗਾ ਸਾਨੂੰ, ਨਹੀਂ ਤਾਂ ਉਹੀ ਗੱਲ ਹੋਏਗੀ ਬਟ।